ਕੰਮ ਤਾਂ ਇੱਧਰ ਵੀ ਸਿੱਧਾ ਹੀ ਚੱਲ ਰਿਹਾ ਜਨਾਬ। ਐਪਲ ਕੰਪਨੀ ਦੇ ਮਾਲਕ ਨੂੰ, ਉਹਦੇ CEO ਨੂੰ, ਟਿਮ ਕੁੱਕ, ਟਰੰਪ ਸਾਹਿਬ ਨੇ ਕਿਹਾ ਸੀਗਾ ਵੀ ਭਾਰਤ ਆਪਣਾ ਕੰਮ ਆਪੇ ਦੇਖ ਲੂਗਾ, ਤਾਂ ਇੱਥੇ ਨਹੀਂ, ਤੂੰ ਤਾਂ ਅਮਰੀਕਾ 'ਚ ਆਪਣੀ ਯੂਨਿਟ ਲਾ, ਅਮਰੀਕਾ 'ਚ ਪ੍ਰੋਡਕਸ਼ਨ ਕਰ, ਕਿਉਂਕਿ ਚੀਨ 'ਚੋਂ ਨਿਕਲ ਕੇ, ਚੀਨ ਦੇ ਉੱਤੇ ਨਿਰਭਰਤਾ ਘਟਾ ਕੇ ਐਪਲ ਕੰਪਨੀ ਨੇ ਭਾਰਤ ਦਾ ਰੁਖ ਕੀਤਾ। ਪਰ ਅਮਰੀਕਾ ਦੇ ਰਾਸ਼ਟਰਪਤੀ, ਜਿਹਨੂੰ ਮੋਦੀ ਜੀ ਆਪਣਾ ਮਿੱਤਰ ਦੱਸਦੇ ਨੇ, ਉਹ ਐਪਲ ਨੂੰ ਅਮਰੀਕਾ ਲੈ ਜਾਣਾ ਚਾਹੁੰਦਾ। ਠੀਕ ਹੈ, ਅਮਰੀਕਾ ਵੀ ਪ੍ਰੋਡਕਸ਼ਨ ਹੁੰਦਾ ਹੋਵੇ, ਚੀਨ 'ਚ ਹੁੰਦਾ ਹੋਵੇ, ਪਰ ਜੋ ਭਾਰਤ ਯੂਨਿਟ ਲੱਗ ਰਹੇ ਨੇ, ਕਿਉਂਕਿ ਅਮਰੀਕਾ ਦੇ ਵਿੱਚ ਲਗਭਗ 50% ਤੋਂ ਵੱਧ ਫੋਨ ਜਿਹੜੇ ਜਾਂਦੇ ਨੇ, 50% ਆਈਫੋਨ ਭਾਰਤ ਦੇ ਬਣੇ ਹੁੰਦੇ ਨੇ। ਇਹ ਖੁਦ ਟਿਮ ਕੁੱਕ ਨੇ ਇੱਕ ਇੰਟਰਵਿਊ 'ਚ ਆਪ ਦੱਸਿਆ। ਤੇ ਐਪਲ ਦੇ CEO ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇਹ ਹਦਾਇਤ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਭਾਰਤ ਦੇ ਵਿੱਚ ਨਿਵੇਸ਼ ਕਰਤਾ। ਇਹ ਝਟਕਾ ਨਹੀਂ ਦਿੱਤਾ ਅਗਲੇ ਨੇ ਫਿਰ? ਬਿਲਕੁਲ ਜੀ। ਕਹਿੰਦੇ ਜੀ ਆਈਫੋਨ ਬਣਾਉਣ ਵਾਲੇ ਫੌਕਸਕੌਨ ਦਾ ਭਾਰਤ ਦੇ ਵਿੱਚ 12,700 ਕਰੋੜ ਦਾ ਨਿਵੇਸ਼ ਹੈ। ਅਮਰੀਕੀ ਰਾਸ਼ਟਰਪਤੀ ਨੇ ਕਿਹਾ ਸੀ ਇਹ ਪੈਸਾ ਇੱਥੇ ਨਾ ਲਾਇਓ। ਐਪਲ ਦੀ ਸਭ ਤੋਂ ਵੱਡੀ ਕੰਟਰੈਕਟ ਮੈਨੂਫੈਕਚਰਿੰਗ ਫੌਕਸਕੌਨ ਨੇ ਭਾਰਤ 'ਚ 1.49 ਬਿਲੀਅਨ ਡਾਲਰ, ਲਗਭਗ 12,700 ਕਰੋੜ ਦਾ ਨਿਵੇਸ਼ ਕੀਤਾ।